ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਮੇਰੇ ਚੈਨਲ ਤੇ। ਹਾਜ਼ਰ ਹਾਂ ਇੱਕ ਨਵੀਂ ਕਹਾਣੀ ਲੈ ਕੇ। ਜਿਹੜਾ ਧੀ ਪੁੱਤ ਜਵਾਨ ਜਹਾਨ ਖਾਣੋਂ ਪਹਿਨਣੋਂ ਬੰਝਾ ਜਾਏ, ਉਹਦੀ ਸੁਤਾ ਮਗਰੇ ਪਈ ਰਹਿੰਦੀ ਏ ਬਹੂ ਰਾਣੀਏ। ਬੌਬੀ ਨੰਤੀ ਨੇ ਖਚਰੀ ਅੱਖ ਨਾਲ ਸਵਿੱਤਰੀ ਵੱਲ ਤੱਕਿਆ ਤੇ ਆਪਣੀ ਕਥ ਕਲਾ ਦਾ ਅਸਰ ਹੁੰਦਾ ਵੇਖ ਕੇ ਉਹਦੀਆਂ ਬਰਾਸ਼ਾਂ ਦੀਆਂ ਬਰੀਕ ਝੁਰੜੀਆਂ ਕੰਬਣ ਲੱਗ ਪਈਆਂ। ਨਾਲੇ ਬੱਚੇ, ਜਿਹੜੇ ਧੀ ਪੁੱਤ ਦੀ ਸੁਤਾ ਜਿਉਂਦੇ ਜੀ ਸਭ ਕੁਛ ਹੁੰਦਿਆਂ ਸੁੰਦਿਆਂ ਖਾਣ ਪਹਿਨਣੋਂ ਤੜਫਦੀ ਰਹੀ, ਉਹਨੇ ਤਾਂ ਭਟਕਣਾ ਹੀ ਹੋਇਆ। ਬੌਬੀ ਨੇ ਵਲੇਵੇਂ ਢੰਗ ਨਾਲ ਗੱਲ ਸ਼ੁਰੂ ਕੀਤੀ। ਭਾਂਤ-ਭਾਂਤ ਦੇ ਲੋਕ ਦੁਨੀਆਂ 'ਚ ਪਏ ਐ ਬੀਬਾ। ਕਈ ਤਾਂ ਬਾਲ ਬੱਚੇ ਨੂੰ ਖੁਆ ਪਿਆ ਕੇ ਖੁਸ਼ ਹੁੰਦੇ ਐ, ਕਈ-ਕਈ ਚੰਦਰੇ ਖਾਂਦਿਆਂ ਦੇ ਮੂੰਹੋਂ ਬੁਰਕੀਆਂ ਖੋਂਹਦੇ ਐ। ਪਰ ਮੈਂ ਕਹਿੰਨੀ ਆਂ, ਜਿਹੜੇ ਔਤਰੇ ਆਵਦੀ ਅਣਸ ਨੂੰ ਖਾਣ ਹੰਢਾਉਣ ਨਹੀਂ ਦਿੰਦੇ, ਉਹ ਦਿਨ ਰਾਤ ਧੰਦ ਕਾਹਦੀ ਖਾਤਰ ਪਿੱਟਦੇ ਐ? ਜੇ ਆਵਦਾ ਢਿੱਡ ਹੀ ਬੰਦੇ ਨੇ ਭਰ ਕੇ ਸੌਣਾ ਐ ਤਾਂ ਬੰਦਿਆਂ ਤੇ ਕੁੱਤਿਆਂ ਬਿੱਲਿਆਂ 'ਚ ਕੀ ਫਰਕ ਹੋਇਆ? ਸੁੱਖ ਨਾਲ ਤਿੰਨ ਨੂੰਹਾਂ ਐ, ਕਦੇ ਓਏ ਨਹੀਂ ਆਖੀ ਮੈਂ ਬੱਚਾ ਵਰਜਾ ਵੀ ਕਿਉਂ? ਅੱਜ ਵੀ ਉਹਨਾਂ ਦਾ, ਕੱਲ੍ਹ ਵੀ ਉਹਨਾਂ ਦਾ, ਚਾਹੇ ਖਾਣ ਚਾਹੇ ਹੰਢਾਉਣ। ਆਪਾਂ ਤਾਂ ਦੋ ਮੰਨੀਆਂ ਖਾਣੀਆਂ, ਜਿੰਨਾ ਚਿਰ ਦੇਣਗੇ ਦੇਣ, ਨਹੀਂ ਗੁਰਦੁਆਰੇ ਜਾ ਬੈਠੂੰ। ਮੈਂ ਤਾਂ ਕਹਿੰਨੀ ਆਂ ਬੱਚਾ ਬਾਈ, ਜਿਹੜੇ ਚੰਦਰੇ ਮਾਪੇ ਸਹੁਰੇ ਧੀਆਂ ਪੁੱਤਾਂ ਤੋਂ ਲੁਕੋ ਲੁਕੋ ਕੇ ਰੱਖਦੇ ਐ, ਅਗਲੀ ਦਰਗਾਹ ਉਹਨਾਂ ਨੂੰ ਮੈਲੇ ਦੀਆਂ ਰੋੜੀਆਂ ਚੁਗ ਚੁਗ ਖਾਣੀਆਂ ਪੈਣ। ਹੇ ਰਾਮ, ਆਵਦਿਆਂ ਨਾਲ ਵੀ ਦਰੈਤ, ਦੁਨੀਆਂ ਦਾ ਕੀ ਹਾਲ ਹੋਊ। ਅੱਛਾ, ਜੋ ਉਹਨੂੰ ਭਾਵੇ। ਦੋਵੇਂ ਹੱਥ ਜੋੜ ਕੇ ਨੰਤੀ ਬੌਬੀ ਨੇ ਮੱਥੇ ਨੂੰ ਲਾਏ ਤੇ ਇੱਕ ਲੰਮਾ ਹਉਕਾ ਭਰ ਕੇ ਉੱਠ ਖੜੋਤੀ। ਸਵਿੱਤਰੀ ਨੂੰ ਕੋਈ ਪਤਾ ਨਹੀਂ ਸੀ ਕਿ ਬੌਬੀ ਨੇ ਖਚਰੀ ਅੱਖ ਨਾਲ ਇਸ ਵਾਰ ਹੋਰ ਆਪਣੀ ਕਥ ਕਲਾ ਦਾ ਅਸਰ ਉਹਦੇ ਮੂੰਹੋਂ ਪੜ੍ਹ ਲਿਆ ਸੀ ਤੇ ਪਹਿਲਾਂ ਵਰਗੀ ਗੁੱਝੀ ਮੁਸਕਰਾਹਟ ਨਾਲ ਉਹਦੀਆਂ ਡੂੰਘੀਆਂ ਝੁਰੜੀਆਂ ਕੰਬ ਰਹੀਆਂ ਸਨ। ਬੌਬੀ, ਬੈਠ ਕੁਛ ਚਿਰ ਤਾਂ ਰੋਟੀ ਖਾ ਕੇ ਜਾਈਂ। ਬੱਸ, ਜਿਉਂਦੀ ਰਹਿ, ਤੇਰੇ ਵੀਰ ਜਿਉਣ, ਮਾਪਿਆਂ ਵੰਨੀਓਂ ਠੰਡੀ ਵਾ ਆਵੇ। ਤੇਰਾ ਈ ਖਾਈਦਾ ਬੱਚਾ। ਜਾਨੀ ਐ, ਨਿਆਣੀਆਂ ਔਖੀਆਂ ਹੁੰਦੀਆਂ ਹੋਣਗੀਆਂ, ਨਿਆਣੇ ਸਾਰਾ ਦਿਨ ਵਿਚਾਰੀਆਂ ਨੂੰ ਸਾਹ ਕਿਹੜਾ ਲੈਣ ਦਿੰਦੇ ਐ। ਜਾ ਕੇ ਖੇਡ ਲਊਂ ਤਾਂ ਰੋਟੀ ਟੁੱਕ ਦਾ ਕੰਮ ਨਿਬੇੜਨਗੀਆਂ ਤੇ ਨਾਲੇ ਮੈਂ ਆਹਰ ਲੱਗੀ ਰਹਿਨੀ ਆਂ। ਵਿਹਲਾ ਬੰਦਾ ਤਾਂ ਊਈਂ ਕੋਹੜੀ ਹੋ ਜਾਂਦਾ। ਤੇ ਚੜ੍ਹੇ ਸਾਹ ਉਂਝ ਹੀ ਬੋਲਦੀ ਨੰਤੀ ਚਲੀ ਗਈ। ਸਵਿੱਤਰੀ ਉਹਦੀ ਕਾਲੀ ਲਾਉਣ ਵਾਲੀ ਖੱਟੇ ਰੰਗ ਦੀ ਘੱਗਰੀ ਵੱਲ ਤੇ ਉਹਦੀ ਖੂਸੀ ਪੁਰਾਣੀ ਚੁੰਨੀ ਵੱਲ ਵੇਂਹਦੀ ਰਹੀ। ਸਵਿੱਤਰੀ ਨੂੰ ਬੌਬੀ ਸੱਚੀਂ ਦਿਉਂਤਾ ਰੂਪ ਲੱਗਦੀ ਸੀ। ਜਿਵੇਂ ਲੋਕ ਬੌਬੀ ਦੀ ਨਿੰਦਿਆ ਕਰਦੇ ਸਨ, ਉਹਨੂੰ ਫੱਫੇ ਕੁੱਟਣੀ, ਕਲ-ਮੂੰਹੀ ਤੇ ਕਲਜੋਗਣ ਆਖਦੇ ਸਨ, ਜਿਹੀ ਕੋਈ ਗੱਲ ਉਸ ਨੂੰ ਨਹੀਂ ਸੀ ਲੱਗਦੀ। ਅੱਜ-ਕੱਲ੍ਹ ਕਿਹੜੀ ਸੱਸ ਆਪਣੀਆਂ ਨੂੰਹਾਂ ਦਾ ਇੰਜ ਖਿਆਲ ਰੱਖਦੀ ਸੀ? ਸਵਿੱਤਰੀ ਦੀ ਆਪਣੀ ਵੀ ਤਾਂ ਸੱਸ ਹੀ ਸੀ ਨਾ। ਤੁਰਦੇ ਨੈਣ ਪੁਰਾਣੀ ਉਹ ਕਦੇ ਮੰਜਿਓਂ ਪੈਰ ਨਹੀਂ ਸੀ ਲਾਹੁੰਦੀ। ਸਾਰਾ ਦਿਨ ਬੈਠੀ ਬਿਠਾਈ ਹੁਕਮ ਚਲਾਉਂਦੀ ਰਹਿੰਦੀ। ਉਹ ਇੰਜ ਹੁਕਮ ਦਿੰਦੀ ਜਿਵੇਂ ਸਵਿੱਤਰੀ ਏਸ ਘਰ ਦੀ ਨੂੰਹ ਨਹੀਂ, ਗੋਲੀ ਹੋਵੇ। ਸਭ ਕੁਝ ਹੁੰਦਿਆਂ ਸੁੰਦਿਆਂ ਉਹਨੇ ਕਿੰਨੀ ਵੇਰੀ ਸਵਿੱਤਰੀ ਤੋਂ ਚੱਕੀ ਉੱਤੇ ਪਸੇਰੀ-ਪਸੇਰੀ ਪਿਹਾਇਆ ਸੀ। ਸਾਰਾ ਦਿਨ ਉਹਨੇ ਘਰ ਦੀ ਚੱਕ-ਧਰ ਵਿੱਚ ਇੰਜ ਲਾਈ ਰੱਖਦੀ ਕਿ ਸਵਿੱਤਰੀ ਨੂੰ ਬਿੰਦ ਪਿੱਠ ਸਿੱਧੀ ਕਰਨ ਦੀ ਵਿਹਲ ਨਹੀਂ ਸੀ ਮਿਲਦੀ। ਪਹਿਲੇ ਪਹਿਰ ਉਹ ਉੱਠ ਕੇ ਸਭ ਤੋਂ ਮਗਰੋਂ ਸੌਂਦੀ, ਪਰ ਕੰਮ ਅਜੇ ਵੀ ਨਹੀਂ ਸੀ ਮੁੱਕਦਾ। ਜੇ ਕਿਤੇ ਬਿੰਦ ਝੱਟ ਉਹ ਪੀੜ੍ਹੀ ਡਾਹ ਕੇ ਬਹਿ ਜਾਂਦੀ ਤਾਂ ਉਹਦੀ ਸੱਸ ਰਾਣੀ ਵਿੰਗੇ-ਟੇਢੇ ਢੰਗ ਨਾਲ ਕੁਝ ਕਹਿ-ਕੁਹਾ ਕੇ ਕਿਸੇ ਨਾ ਕਿਸੇ ਕੰਮ ਲਾ ਦਿੰਦੀ। ਘਰਾਂ ਦੇ ਕੰਮ ਕਦੇ ਮੁੱਕਦੇ ਆ? ਤੀਵੀਂ ਦੇ ਇੰਨੇ ਕੰਮ ਐ ਜਿੰਨੇ ਉਹਦੇ ਸਿਰ ਦੇ ਵਾਲ। ਇੱਕ-ਇੱਕ ਕਰਕੇ ਚੁਗਣ ਲੱਗੇ ਤਾਂ ਵੀ ਮੁੱਕਦੇ ਹੀ ਮੁੱਕਣਗੇ ਨਾ। ਜਦੋਂ ਦੀ ਸਵਿੱਤਰੀ ਏਸ ਘਰ ਆਈ ਸੀ, ਉਹਨੇ ਕਦੇ ਚੰਗੀ ਤਰ੍ਹਾਂ ਨਹਾ ਕੇ ਨਹੀਂ ਸੀ ਵੇਖਿਆ। ਆਪਣੀਆਂ ਤਿੱਖੇ ਕੋਇਆਂ ਵਾਲੀਆਂ ਨੀਲੀਆਂ ਅੱਖਾਂ ਵਿੱਚ ਸੁਰਮਾ ਪਾ ਕੇ ਵੀ ਨਹੀਂ ਸੀ ਵੇਖਿਆ। ਲੰਮੇ ਕੂਲੇ ਵਾਲ ਰੀਝ ਨਾਲ ਵਾਹ ਕੇ ਨਹੀਂ ਸਨ ਵੇਖੇ। ਕੋਈ ਵਾਹੇ ਵੀ ਕੀਹਦੀ ਖਾਤਰ? ਕਦੇ-ਕਦੇ ਸਵਿੱਤਰੀ ਸੋਚਦੀ, ਉਹ ਵੀ ਤਾਂ ਇਹਨਾਂ ਮਾਪਿਆਂ ਦਾ ਪੁੱਤ ਐ, ਏਸ ਘਰ ਦਾ ਜੰਮ-ਪਲ ਐ। ਤੇ ਇਹ ਘਰ ਖ਼ਬਰੇ ਕਿਹੋ ਜਿਹਾ ਸੀ ਜਿੱਥੇ ਕੰਮ ਤੋਂ ਬਿਨਾਂ ਕੋਈ ਗੱਲ ਕਿਸੇ ਨੂੰ ਔੜਦੀ ਹੀ ਨਹੀਂ ਸੀ। ਸਾਰੇ ਨਿਰੀਆਂ ਕੰਮ ਦੀਆਂ ਗੱਲਾਂ ਈ ਕਰਦੇ। ਸਵਿੱਤਰੀ ਨੂੰ ਇਹ ਵੀ ਸਮਝ ਅੱਜ ਤਾਈਂ ਨਹੀਂ ਸੀ ਪਈ ਕਿ ਇਹ ਘਰ ਸੀ ਕਿ ਹੱਟੀ, ਜਿੱਥੇ ਅੱਧੀ ਰਾਤ ਤਾਈਂ ਉਹਦਾ ਸਹੁਰਾ ਤੇ ਉਹਦਾ ਪਤੀ ਮੂਲਚੰਦ, ਉਹਨੂੰ ਇਹ ਨਾਂ ਈ ਮੂਲ-ਵਿਆਜ ਸ਼ਬਦ ਵਰਗਾ ਲੱਗਦਾ, ਹੱਟੀ ਦੀ ਬੋਲੀ ਦਾ ਇੱਕ ਸ਼ਬਦ, ਦੀਵਾ ਬਾਲ ਕੇ ਬਹੀਆਂ ਦੇ ਘਸਮੈਲੇ ਵਰਕਿਆਂ ਉੱਤੇ ਅੱਖਰ ਲਿਖਦੇ ਰਹਿੰਦੇ। ਉਹ ਮੈਲੀਆਂ ਤੱਪੜੀਆਂ ਉੱਤੇ ਚੁੱਪ-ਚਾਪ ਬਹੀਆਂ ਦੇ ਢੇਰ ਵਿਚਕਾਰ ਬੈਠੇ ਇੰਜ ਲੱਗਦੇ ਜਿਵੇਂ ਧਰਮਰਾਜ ਦੇ ਖੱਬੇ ਪਾਸੇ, ਜਿੱਧਰ ਕਹਿੰਦੇ ਸਨ ਨਰਕਾਂ ਦਾ ਬੂਹਾ ਹੈ, ਲੇਖਾ ਕਰਨ ਵਾਲੇ ਜਮ ਬੈਠੇ ਹੋਣ। ਕਈ ਵਾਰ ਇੰਜ ਕੋਡੇ ਹੋ ਕੇ ਕੀੜੀਆਂ ਵਰਗੇ ਅੱਖਰਾਂ ਨਾਲ ਅੱਖਾਂ ਜੋੜੀ ਬੈਠੇ ਦੋਵੇਂ ਪਿਓ-ਪੁੱਤ ਦੀਆਂ ਸ਼ਕਲਾਂ ਉਹਨੂੰ ਬੜੀਆਂ ਡਰਾਉਣੀਆਂ ਲੱਗਦੀਆਂ ਤੇ ਸੱਚੀਂ ਹੀ ਉਹ ਡਰ ਜਾਂਦੀ। ਇੰਜ ਰਾਤਾਂ ਨੂੰ ਉਹਨੂੰ ਬੜੇ ਡਰਾਉਣੇ ਸੁਪਨੇ ਵੀ ਆਏ ਸਨ। ਘਰ ਵੀ ਇਹੋ ਜਿਹੇ ਹੁੰਦੇ ਐ, ਸਵਿੱਤਰੀ ਸੋਚਦੀ। ਉਹਨਾਂ ਦਾ, ਉਹਦੇ ਮਾਪਿਆਂ ਦਾ ਵੀ ਤਾਂ ਘਰ ਸੀ। ਖੁੱਲ੍ਹਾ ਵਿਹੜਾ, ਪਿੱਛੇ ਦੋ ਖੁੱਲ੍ਹੇ ਕੋਠੇ, ਜਿਨ੍ਹਾਂ ਵਿੱਚ ਕੱਪੜੇ, ਲੀੜੇ, ਸੰਦੂਕ, ਟਰੰਕ ਤੇ ਭਾਂਡੇ ਪਏ ਹੁੰਦੇ ਸਨ। ਪਰ ਇੱਥੇ ਚਹੁ ਮੰਜੀਆਂ ਦਾ ਵਿਹੜਾ ਤੇ ਪਿਛਲੇ ਪਾਸੇ ਚਾਰ ਬਹੀਣਾਂ ਵਰਗੇ ਭੀੜੇ ਬੂਹਿਆਂ ਵਾਲੀਆਂ ਕਝੋਰ ਕੋਠੜੀਆਂ ਸਨ, ਜਿਹੜੀਆਂ ਬੋਰੀਆਂ, ਪੀਪਿਆਂ, ਖਾਲੀ ਡੱਬਿਆਂ ਤੇ ਚਾਹ ਵਾਲੀਆਂ ਪੇਟੀਆਂ ਨਾਲ ਤੂੜੀ ਹੋਈਆਂ ਸਨ।
ਛੱਤਾਂ ਵਿੱਚ ਚਾਮ-ਚੜੀਕਾਂ ਦੀਆਂ ਤੇ ਹੇਠਾਂ ਚੂਹਿਆਂ ਦੀਆਂ ਖੁੱਡਾਂ ਸਨ। ਕੋਠੜੀਆਂ ਦੇ ਚਾਰੇ ਬੂਹੇ ਖੁੱਲ੍ਹੇ ਹੁੰਦੇ ਤਾਂ ਸਵਿੱਤਰੀ ਨੂੰ ਹੱਟੀ ਦੇ ਥੜ੍ਹੇ ਉੱਤੇ ਬੈਠੇ ਬੰਦੇ ਉਹਨਾਂ ਇੱਲਾਂ-ਕਾਵਾਂ ਵਰਗੇ ਦਿਸਦੇ, ਜਿਹੜੇ ਉਹ ਨਿੱਕੀ ਹੁੰਦੀ ਪਿੱਤਲ ਦੀ ਫੂਕਣੀ ਵਿੱਚੋਂ ਇੱਕ ਅੱਖ ਨਾਲ ਗਲੀ ਦੇ ਸਿਰੇ ਉੱਤੇ ਸ਼ਾਹਾਂ ਦੀ ਤਮੰਜ਼ਲੀ ਹਵੇਲੀ ਦੀਆਂ ਮਮਟੀਆਂ ਉੱਤੇ ਬੈਠੇ ਵੇਖਦੀ ਹੁੰਦੀ। ਵਿਹੜੇ ਦੇ ਦੂਜੇ ਪਾਸੇ ਇਹਨਾਂ ਹੀ ਕੋਠੜੀਆਂ ਵਰਗੀਆਂ ਇੱਕ ਚੌਕ ਮੰਜਿਆਂ ਦੀ ਦਰਵਾਜ਼ੜੀ ਸੀ, ਡਿਉਢੀ, ਜਿਹਦਾ ਇੱਕ ਬੂਹਾ ਗਲੀ ਵਿੱਚ ਖੁੱਲ੍ਹਦਾ ਸੀ ਤੇ ਦੂਜਾ ਵਿਹੜੇ ਦੀ ਖੱਬੀ ਕੰਧ ਨਾਲ। ਵਿਹੜੇ ਵਿੱਚ ਫਿਰਦਿਆਂ ਉਹਨੂੰ ਗਲੀ ਵਿੱਚ ਆਉਂਦਾ ਜਾਂਦਾ ਕੋਈ ਬੰਦਾ ਨਹੀਂ ਸੀ ਦਿਸ ਸਕਦਾ। ਦਰਵਾਜ਼ੜੀ ਵਿੱਚ ਸਾਰਾ ਦਿਨ ਉਹਦੀ ਸੱਸ ਮੰਜਾ ਡਾਹ ਕੇ ਪਈ ਰਹਿੰਦੀ, ਜਿਵੇਂ ਉਹਦੀ ਰਾਖੀ ਬਹਿੰਦੀ ਹੋਵੇ। ਜਦੋਂ ਕਿਤੇ ਦੂਜੇ ਪਾਸੇ ਦੀਆਂ ਘਚੋਰ ਕੋਠੜੀਆਂ ਦੇ ਬੂਹੇ ਬੰਦ ਹੁੰਦੇ ਤਾਂ ਇਹ ਹਨੇਰਾ ਭੀੜਾ ਵਿਹੜਾ ਉਹਨੂੰ ਸੱਚੀਂ ਇੱਕ ਜੇਲ੍ਹ ਵਰਗਾ ਲੱਗਦਾ। ਕਦੇ-ਕਦੇ ਉਹ ਡਰ ਕੇ ਕੋਠੇ ਉੱਤੇ ਇਹਨਾਂ ਹੀ ਕੋਠੜੀਆਂ ਵਰਗੇ ਕੱਚੇ ਭੀੜੇ ਚੁਬਾਰੇ ਵਿੱਚ ਜਾ ਵੜਦੀ। ਇਸ ਚੁਬਾਰੇ ਵਿੱਚੋਂ ਸਾਹਮਣੇ ਘਰ ਦੀਆਂ ਛੱਤਾਂ 'ਤੇ ਉੱਚੀਆਂ ਹਵੇਲੀਆਂ ਦਿਸ ਪੈਂਦੀਆਂ। ਇੱਕ ਸਾਹਮਣੇ ਚੁਬਾਰੇ ਦੀ ਖਿੜਕੀ ਵਿੱਚ ਕਿਤਾਬ ਪੜ੍ਹੀ ਜਾਂਦਾ ਉਹ ਮੁੰਡਾ, ਪਤਾ ਨਹੀਂ ਜਦੋਂ ਉਹ ਉੱਤੇ ਚੜ੍ਹਦੀ ਸੀ ਉਦੋਂ ਜਾਂ ਹਰ ਵੇਲੇ ਹੀ ਕਿਤਾਬ ਉਹਦੇ ਹੱਥ ਵਿੱਚ ਹੁੰਦੀ, ਪਰ ਝਾਕਦਾ ਉਹ ਇੱਧਰ ਰਹਿੰਦਾ। ਕੁਝ ਚਿਰ ਉਹਦੇ ਵੱਲ ਝਾਕਦੀ ਰਹਿੰਦੀ, ਅੱਗੋਂ ਉਹ ਕਿਤਾਬ ਨੂੰ ਉਂਝ ਹੀ ਪੁੱਠੀ-ਸਿੱਧੀ ਕਰੀ ਜਾਂਦਾ, ਪੱਤਰੇ ਪੁੱਠੇ-ਸਿੱਧੇ ਹੀ ਉਲੱਦੀ ਜਾਂਦਾ। ਇੰਜ ਕਰਦਾ ਉਹ ਉਹਨੂੰ ਚੰਗਾ ਲੱਗਦਾ, ਪਰ ਬਿੰਦ ਕੁ ਮਗਰੋਂ ਜਾਪਦਾ ਉਹ ਜਿਵੇਂ ਫੇਰ ਫੂਕਣੀ ਵਿੱਚੋਂ ਇੱਲ-ਕਾਂ ਵੇਖਣ ਲੱਗ ਪਈ ਹੋਵੇ। ਉਹਨੂੰ ਆਪਣੀਆਂ ਅੱਖਾਂ ਥੱਕੀਆਂ ਜਾਪਦੀਆਂ ਤੇ ਕਾਹਲੀ-ਕਾਹਲੀ ਦੂਰ ਤੱਕ ਖਿੱਲਰੇ ਠੱਠੇ ਪੁਰਾਣੇ ਖੋਲਿਆਂ ਤੇ ਚੁਬਾਰਿਆਂ ਵੱਲ ਇੰਜ ਨਿਗਾਹ ਮਾਰਨ ਲੱਗ ਪੈਂਦੀ, ਜਿਵੇਂ ਉਹ ਨਵੀਂ-ਨਵੀਂ ਪਿੰਜਰੇ ਪਈ ਘੁੱਗੀ ਹੋਵੇ ਤੇ ਮਾਲਕ ਨੇ ਲੱਤ ਨੂੰ ਡੋਰ ਬੰਨ੍ਹ ਛੱਡੀ ਹੋਵੇ। ਇਹ ਡੋਰ ਪਤਾ ਨਹੀਂ ਉਹ ਕਦੋਂ ਖਿੱਚ ਲਏ। "ਕੁੜੇ ਬਹੂ, ਕੀ ਕਰਦੀ ਏਂ ਭਾਈ?" ਸਵਿੱਤਰੀ ਦਾ ਡਰ ਉਹਦੇ ਅੱਗੇ ਆ ਜਾਂਦਾ। ਡੋਰ ਖਿੱਚੀ ਜਾਂਦੀ। ਉਹ ਸੱਸ ਨੂੰ ਬਿਨਾਂ ਪਤਾ ਲੱਗਣ ਦਿੱਤਿਆਂ ਤੀਜੀ ਆਵਾਜ਼ ਤੋਂ ਪਹਿਲਾਂ ਪੋਲੇ ਪੈਰੀਂ ਹੇਠ ਉੱਤਰ ਆਉਂਦੀ। ਪਰ ਵਿਹੜੇ ਵਿੱਚ ਆਉਣ ਤਾਈਂ ਉਹਦਾ ਸਾਹ ਚੜ੍ਹ ਜਾਂਦਾ, ਦਮ ਘੁੱਟਣ ਲੱਗ ਪੈਂਦਾ ਤੇ ਅੱਖਾਂ ਅੱਗੇ ਧੂੰਏਂ ਵਾਂਗ ਕੁਝ ਪਸਰ ਜਾਂਦਾ। ਇਹੋ ਜਿਹੇ ਘਰ ਵਿੱਚ ਕੋਈ ਕਦੋਂ ਤਾਈਂ ਰਹਿ ਸਕਦਾ, ਸਵਿੱਤਰੀ ਸੋਚਦੀ ਤੇ ਉਹਨੂੰ ਜਾਪਦਾ ਉਹ ਇਸ ਘਰ ਵਿੱਚ ਬਹੁਤਾ ਚਿਰ ਨਹੀਂ ਰਹਿ ਸਕੇਗੀ। ਪਰ ਅੱਜ, ਅੱਜ ਦੀ ਗੱਲ ਹੋਰ ਸੀ। ਉਹਦੀ ਸੱਸ ਤੇ ਸਹੁਰਾ ਹਰਿਦੁਆਰ ਨਹਾਉਣ ਗਏ ਸਨ। ਉਹ ਤੋਂ ਤੇ ਉਹਦੇ ਪਤੀ ਤੋਂ ਬਿਨਾਂ ਤੀਜਾ ਹੋਰ ਕੋਈ ਘਰ ਨਹੀਂ ਸੀ। ਇਹੋ ਘਰ ਅੱਜ ਜਿਵੇਂ ਉਸ ਨੂੰ ਖੁੱਲ੍ਹਾ-ਖੁੱਲ੍ਹਾ ਲੱਗਣ ਲੱਗ ਪਿਆ ਸੀ। ਬੌਬੀ ਨਾਂਤੀ ਵੀ ਅੱਜ ਉਸ ਕੋਲ ਆਪੇ ਆ ਗਈ ਸੀ। ਸਵਿੱਤਰੀ ਦੀ ਸੱਸ ਦੇ ਹੁੰਦਿਆਂ ਉਹਦੇ ਖਰਵੇ ਬੋਲ ਤੇ ਖਰਵੇ ਸੁਭਾਅ ਕਰਕੇ ਕੋਈ ਤੀਵੀਂ ਘੱਟ-ਵੱਧ ਹੀ ਉਹਨਾਂ ਦੇ ਘਰ ਆਉਂਦੀ ਸੀ ਤੇ ਜੇ ਆਉਂਦੀ ਵੀ ਤਾਂ ਉਹਦੀ ਸੱਸ ਨਾਲ ਹੀ ਗੱਲਾਂ ਕਰਕੇ ਮੁੜ ਜਾਂਦੀ।
ਤੇ ਅੱਜ ਸਵਿੱਤਰੀ ਜਿਵੇਂ ਘਰ-ਬਾਰਨ ਸੀ। ਕੁਝ ਤਸੱਲੀ ਨਾਲ ਉਹਨੇ ਸਿਰ 'ਤੇ ਚੁੰਨੀ ਸੂਤ ਕੀਤੀ ਤੇ ਡਿਉਢੀ ਦਾ ਬੂਹਾ ਭੀੜ ਕੇ ਵਿਹੜੇ ਵਿੱਚ ਆ ਗਈ। ਉਹਨੂੰ ਆਪਣੀ ਤੋਰ ਵੀ ਕੁਝ ਓਪਰੀ, ਪਰ ਚੰਗੀ-ਚੰਗੀ ਲੱਗਦੀ ਸੀ। ਵਿਹੜੇ ਵਿੱਚ ਆ ਕੇ ਉਹ ਮੂਹੜੇ 'ਤੇ ਬਹਿ ਗਈ। ਘਚੋਰ ਕੋਠੜੀਆਂ ਦੇ ਸਾਰੇ ਬੂਹੇ ਖੁੱਲ੍ਹੇ ਸਨ। ਉਹਦਾ ਮੂਲ ਵਿਆਜ ਤੇ ਇਹ ਨਾਂ ਸੋਚ ਕੇ ਉਹਨੂੰ ਮੱਲੋ-ਮੱਲੀ ਹਾਸੀ ਆ ਗਈ। ਬਹੀਆਂ ਦੇ ਢੇਰ ਵਿੱਚ ਧਰਮਰਾਜ ਦੇ ਮੁਨਸ਼ੀ ਵਾਂਗ ਗੱਦੀ ਉੱਤੇ ਬੈਠਾ ਨਾਵੇਂ ਖਤਾਈ ਜਾਂਦਾ ਸੀ। ਉਹ ਕਦੇ ਸਿੱਧਾ ਹੋ ਜਾਂਦਾ, ਕਦੇ ਫੇਰ ਕੁੱਬ ਕੱਢ ਕੇ ਬਹੀ ਦੇ ਪੰਨੇ ਨਾਲ ਅੱਖਾਂ ਜੋੜ ਕੇ ਲਿਖਣ ਲੱਗ ਪੈਂਦਾ, ਇੰਜ ਹੀ ਜਿਵੇਂ ਸ਼ਾਹਾਂ ਦੀ ਹਵੇਲੀ ਦੀ ਮਮਟੀ ਉੱਤੇ ਬੈਠੀ ਇੱਲ ਆਪਣੇ ਪਹੁੰਚਿਆਂ ਵਿੱਚ ਫੜੀ ਰੋਟੀ ਨੂੰ ਤੋੜ-ਤੋੜ ਖਾਂਦੀ ਹੋਵੇ। ਸਵਿੱਤਰੀ ਗੋਡਿਆਂ ਉੱਤੇ ਠੋਡੀ ਰੱਖੀ ਕਿੰਨਾ ਚਿਰ ਬੈਠੀ ਉਹਦੇ ਵੱਲ ਵੇਂਹਦੀ ਰਹੀ ਤੇ ਉਹਨੂੰ ਨਹੀਂ ਪਤਾ ਕਿ ਉਹਦੇ ਹੋਠਾਂ ਉੱਤੇ ਓਨਾ ਚਿਰ ਮੁਸਕਰਾਹਟ ਖਿੱਲਰੀ ਰਹੀ, ਜਿਸ ਨੂੰ ਵੇਖ ਕੇ ਉਹਦੀ ਚਾਚੀ ਆਖਦੀ ਹੁੰਦੀ, "ਨੀ ਇਉਂ ਨਾ ਮੂੰਹ ਕਰਿਆ ਕਰ, ਭੱਜੜਾ ਪਿੱਟੀਏ, ਨਜ਼ਰ ਲੱਗ ਜਾਂਦੀ ਹੁੰਦੀ ਐ।" ਬੈਠਿਆਂ-ਬੈਠਿਆਂ ਸਵਿੱਤਰੀ ਨੇ ਉਂਗਲ ਨਾਲ ਆਪਣੀਆਂ ਦੋਵੇਂ ਗੱਲ੍ਹਾਂ ਟੋਹ ਕੇ ਵੇਖੀਆਂ। ਨਿੱਕੇ-ਨਿੱਕੇ ਟੋਏ ਪਏ ਹੋਏ ਸਨ। ਦੋਵਾਂ ਹੱਥਾਂ ਦੀਆਂ ਚੀਚੀਆਂ ਉਹਨੇ ਡੂੰਘਾਂ ਵਿੱਚ ਪਾ ਲਈਆਂ ਤੇ ਮੱਲੋ-ਮੱਲੀ ਹੱਸਦਿਆਂ ਉੱਠ ਕੇ ਵਿਹੜੇ ਨਾਲ ਲੱਗਵੀਂ ਪਹਿਲੀ ਕੋਠੜੀ ਅੰਦਰ ਚਲੀ ਗਈ। ਚੀਚੀਆਂ ਉਹਨੇ ਉਂਝ ਹੀ ਉਂਝ ਦੱਬੀ ਰੱਖੀਆਂ ਸਨ, ਜਿਵੇਂ ਉਹਨਾਂ ਦੇ ਚੁੱਕਿਆਂ ਇਹ ਡੂੰਘ ਕਾਸੇ ਨਾਲ ਭਰ ਜਾਣਗੇ। ਥਿੰਦੀ ਚੁਗਾਠ ਵਾਲੇ ਘਸਮੈਲੇ ਸ਼ੀਸ਼ੇ ਅੱਗੇ ਖੜੋ ਕੇ ਡਰਦਿਆਂ-ਡਰਦਿਆਂ ਉਹਨੇ ਚੀਚੀਆਂ ਪਰ੍ਹੇ ਹਟਾਈਆਂ, ਪਰ ਡੂੰਘ ਅਜੇ ਉਵੇਂ ਪਏ ਹੋਏ ਸਨ। ਉਹ ਖਿੜਖੜਾ ਕੇ ਹੱਸ ਪਈ। "ਨਹੀਂ ਮੇਰੀਏ ਬੱਗੀਏ ਕਬੂਤਰੀਏ, ਇੰਨੀਆਂ ਖਿੱਲਾਂ ਨਾ ਡੋਲ੍ਹਿਆ ਕਰ, ਅਗਲੀ ਦਰਗਾਹ ਅੱਖਾਂ ਨਾਲ ਚੁਗਣੀਆਂ ਪੈਣਗੀਆਂ।" ਸਵਿੱਤਰੀ ਨੂੰ ਆਪਣੀ ਚਾਚੀ ਦੀ ਉਹ ਆਵਾਜ਼ ਪ੍ਰਤੱਖ ਸੁਣੀ, ਜਿਹੜੀ ਉਹਨੇ ਆਪਣੇ ਪੇਕੇ ਘਰ ਇੰਜ ਹੱਸਦਿਆਂ ਕਿੰਨੇ ਵਾਰੀ ਸੁਣੀ ਸੀ। ਨਾਲ ਹੀ ਚਾਚੀ ਦੀ ਗਲਵੱਕੜੀ ਦੇ ਨਿੱਘ ਨਾਲ ਉਹ ਨਿਢਾਲ ਜਿਹੀ ਹੋ ਗਈ। ਬਿੰਦ ਕੁ ਮਗਰੋਂ ਇੰਜ ਜਾਪਿਆ ਜਿਵੇਂ ਉਹਦੇ ਸਹੁਰੇ ਨੇ ਉਹਨੂੰ ਇੰਜ ਹੱਸਦਿਆਂ ਵੇਖ ਲਿਆ ਸੀ। ਸਿਰੋਂ ਲੱਥੀ ਚੁੰਨੀ ਸੂਤ ਕੀਤੀ ਤੇ ਪਿਛਾਂਹ ਹੋ ਕੇ ਘਚੋਰ ਕੋਠੜੀਆਂ ਦੇ ਬੂਹਿਆਂ ਵਿੱਚੋਂ ਦੀ ਤੱਕਿਆ। ਅਜੇ ਮੂਲ ਚੰਦ ਉਂਝ ਹੀ ਬੈਠਾ ਬਹੀਆਂ ਖਤਾਈ ਜਾਂਦਾ ਸੀ, ਪਰ ਸਵਿੱਤਰੀ ਦਾ ਚਿੱਤ ਜਿਵੇਂ ਟਿਕਾਣੇ ਨਾ ਰਿਹਾ ਹੋਵੇ। ਬੇਵੱਸ ਜਿਹੀ ਹੋ ਕੇ ਮੰਜੀ ਉੱਤੇ ਲੰਮੀ ਪੈ ਗਈ ਤੇ ਸਿਰ ਮੂੰਹ ਚੁੰਨੀ ਨਾਲ ਲਵੇਟ ਲਿਆ। ਉਹਦੇ ਸਿਰ ਨੂੰ ਘੁੱਕੀ ਚੜ੍ਹਨ ਲੱਗ ਪਈ ਸੀ। ਮੰਜੀ ਉੱਤੇ ਮੂੰਹ ਉਤਾਣੀ ਪਈ ਉਹ ਛੱਤ ਦੀਆਂ ਸਿਰਕੀਆਂ ਵੱਲ ਝਾਕਣ ਲੱਗ ਪਈ। ਬਰੀਕ ਚੁੰਨੀ ਵਿੱਚੋਂ ਚਾਮ-ਚੜਿੱਕਾਂ ਦੀਆਂ ਖੁੱਡਾਂ ਵਿੱਚੋਂ ਕਿਰਦੀ ਮਿੱਟੀ ਆਪਣੀਆਂ ਅੱਖਾਂ ਵਿੱਚ ਪੈਂਦੀ ਜਾਪੀ। ਸਰ੍ਹੋਂ ਦੇ ਤੇਲ ਦੇ ਦੀਵਿਆਂ ਨਾਲ ਥਿੰਦੇ ਆਲਿਆਂ ਦੇ ਗਲ-ਘੋਟੂ ਮੁਸ਼ਕ ਨਾਲ ਉਹਦਾ ਸਾਹ ਔਖਾ-ਔਖਾ ਆਉਣ ਲੱਗ ਪਿਆ।
ਤੇ ਉਹਦਾ ਜੀਅ ਕੀਤਾ ਉਹ ਬਾਹਰ ਨੱਸ ਜਾਏ, ਪਰ ਦੁਨੀਆਂ ਵਿੱਚ ਹੋਰ ਬਾਣੀਆਂ ਦੇ ਸਭ ਘਰ ਉੱਜੜ ਗਏ ਸੀ। ਤੂੰ ਉਹ ਘਰ ਤਾਂ ਜਾ ਕੇ ਇੱਕ ਵਾਰ ਅੱਖੀਂ ਦੇਖ ਆਉਂਦੀ। ਨਾ ਮੇਰੀ ਰਾਣੀ ਧੀ, ਮਾਂ ਨੇ ਉਹਦੇ ਮੱਥੇ ਉੱਤੇ ਹੱਥ ਫੇਰਦਿਆਂ ਆਖਿਆ, ਮਾਪੇ ਕੋਈ ਧੀਆਂ ਦੇ ਵੈਰੀ ਤਾਂ ਨਹੀਂ ਹੁੰਦੇ। ਤੇਰੇ ਜ਼ੋਰਾਵਰ ਸੰਜੋਗਾਂ ਮੂਹਰੇ ਕਿਸੇ ਦਾ ਕਾਹਦਾ ਜ਼ੋਰ ਸੀ? ਅਸੀਂ ਤਾਂ ਮਰਨ ਵਾਲੀ ਦੇ ਮਰਨ ਤੋਂ 2 ਵਰ੍ਹੇ ਪਹਿਲਾਂ ਦੇ ਭੱਜੇ ਫਿਰਦੇ ਸੀ ਤੇਰੀ ਖਾਤਰ। ਤੈਨੂੰ ਕੀ ਪਤਾ ਤੇਰੇ ਪਿਓ ਨੇ ਤੇਰੀ ਖਾਤਰ ਕਿਹੜਾ ਦਿੱਲੀ ਦੱਖਣ ਗਾਹਿਆ ਧੀਏ। ਪਰ ਕਰਮ ਬਲੀ ਕੀਹਦੇ ਪੇਸ਼ ਜਾਣ ਦਿੰਦੇ ਐ। ਅਖੇ ਮੈਂ ਆਵਦੀ ਏਸ ਧੀ ਨੂੰ ਕੋਈ ਚੰਦ ਵਰਗਾ ਮੁੰਡਾ ਭਾਲ ਕੇ ਦਿਊਂ, ਜਿਹਨੂੰ ਦੁਨੀਆਂ ਤੋਂ ਦੋ ਘੜੀ ਖੜੋ-ਖੜੋ ਵੇਖੇ। ਪਰ ਵਿਧਮਾਤਾ ਦੀ ਲਿਖੀ ਕੌਣ ਟਾਲੇ? ਨਾ ਉਹ ਮਰਦੀ, ਨਾ ਤੈਨੂੰ ਤੇ ਸਵਿੱਤਰੀ ਦੀ ਮਾਂ ਤੋਂ ਅੱਗੇ ਬੋਲਿਆ ਨਹੀਂ ਸੀ ਗਿਆ। ਜਦੋਂ ਸਵਿੱਤਰੀ ਇਹਨਾਂ ਤੀਆਂ ਨੂੰ ਆਪਣੇ ਪੇਕੀਂ ਗਈ ਸੀ, ਉਦੋਂ ਉਹਨੇ ਆਪਣੀ ਮਾਂ ਅੱਗੇ ਰੋਣੇ ਰੋਏ ਸਨ, ਪਰ ਬੇਵੱਸ ਮਾਂ ਕਰਦੀ ਵੀ ਕੀ? ਜਦੋਂ ਉਹਨੇ ਸਵਿੱਤਰੀ ਨੂੰ ਤੋਰਿਆ ਸੀ, ਉਦੋਂ ਹੀ ਉਹ ਮਣ-ਮਣ ਰੋਈ ਸੀ ਤੇ ਉਸ ਪਿੱਛੋਂ ਅੱਜ ਤਾਈਂ ਉਹ ਆਪਣੀ ਇਸ ਧੀ ਦੇ ਦੁੱਖ ਨਾਲ ਹੀ ਅੱਧੀ ਰਹਿ ਗਈ ਸੀ। ਭਾਵੇਂ ਸਵਿੱਤਰੀ ਦੇ ਪਿਓ ਤੋਂ ਡਰਦੀ ਉਹ ਕਦੀ ਉਪਾਸਰਦੀ ਨਹੀਂ ਸੀ, ਪਰ ਫਿਰ ਵੀ ਜਦੋਂ ਕਿਤੇ ਉਹਦਾ ਮਨ ਉਛਲਦਾ, ਉਹ ਖੈਬੜ ਪੈਂਦੀ। ਜੈ ਨੂੰ ਖਾਂਦੇ, ਇਹ ਨੱਕ ਨਬੂਜ, ਮੇਰੀ ਸਿਉਣੇ ਵਰਗੀ ਧੀ ਤੂੰ ਖੂਹ ਵਿੱਚ ਸਿੱਟਤੀ। ਅਗਲੀ ਤਾਂ ਵਿਚਾਰੀ ਬੱਜੋ-ਬੱਤੀ ਸੀ, ਉਹਨੂੰ ਤਾਂ ਕੋਈ ਝੱਲਦਾ ਨਹੀਂ ਸੀ, ਇਹਨੂੰ ਖੂਹ ਵਿੱਚ ਧੱਕਾ ਕਿਉਂ ਦਿੱਤਾ? ਧੰਨਾ ਮੱਲ ਆਪ ਇੰਜ ਮਹਿਸੂਸ ਕਰਦਾ ਸੀ ਜਿਵੇਂ ਉਹ ਕੋਈ ਵੱਡਾ ਪਾਪ ਕਰ ਬੈਠਾ ਹੋਵੇ, ਪਰ ਉਹਦੀ ਬੇਵੱਸੀ ਅੱਖੋਂ ਓਹਲੇ ਕਰਕੇ ਇਹੋ ਜਿਹੀਆਂ ਸਲਾਬਤਾਂ ਸੁਣਾਉਂਦੀ। ਸਵਿੱਤਰੀ ਦੀ ਮਾਂ ਉਹ ਤੋਂ ਜਰੀ ਨਹੀਂ ਸੀ ਜਾਂਦੀ। ਹਿਰਖ ਵਿੱਚ ਆਇਆ ਉਹ ਵੀ ਅੱਗੋਂ ਤੱਤਾ ਹੋ ਪੈਂਦਾ। ਤੇਰੇ ਤਗੜੇ ਮਹਾਜਨਾਂ ਦੇ ਮਗਰ ਮੱਛਾਂ ਜਿੱਡੇ-ਜਿੱਡੇ ਮੂੰਹ ਐ। ਜਿਹਦਾ ਕੋਈ ਨਲੀ ਮਾਰ ਜਿਹਾ ਚਾਰ ਅੱਖਰ ਪੜ੍ਹ ਜਾਂਦਾ, ਉਹ 20-20 ਹਜ਼ਾਰ ਨਕਦ ਮੰਗ ਲੈਂਦਾ। ਨੂਣ ਤੇਲ 'ਚੋਂ ਦਮੜੀ-ਦਮੜੀ ਬਚਾ ਕੇ ਮੈਂ ਕਿਹੜੇ-ਕਿਹੜੇ ਕੰਜਰਾਂ ਦੀਆਂ ਪੇਟੀਆਂ ਭਰੀ ਜਾਵਾਂ। ਅਜੇ ਔਹ ਜਿਹੜੀਆਂ ਤਿੰਨ ਛੋਟੀਆਂ ਨੂੰ ਆਏ ਦਿਨ ਨਵਾਂ ਵਾਰ ਆਉਂਦਾ, ਉਹਨਾਂ ਨੂੰ ਵੀ ਤੋਰਨਾ ਕਿ ਨਹੀਂ? ਸਾਰਾ ਝੁੱਗਾ ਜੇ ਇੱਕੋ 'ਤੇ ਲਟਾ ਬਹਿੰਦਾ ਤਾਂ ਉਹਨਾਂ ਨੂੰ ਦੱਸ ਕਿਹੜੇ ਖੂਹ 'ਚ ਸਿੱਟਦਾ? ਨਾਲੇ ਜੇ ਘਰ ਆਇਆਂ ਨੂੰ ਜਵਾਬ ਦੇ ਦਿੰਦੇ, ਸਾਰੇ ਸ਼ਰੀਕੇ-ਕਬੀਲੇ ਨੇ ਮੂੰਹ 'ਚ ਉਂਗਲਾਂ ਦੇਣੀਆਂ ਸੀ। ਫਿਰ ਤੂੰ ਹੀ ਏਸੇ ਮੂੰਹ ਨਾਲ ਆਖਣਾ ਸੀ, ਮੈਥੋਂ ਨਹੀਂ ਨਮੋਸ਼ੀ ਝੱਲੀ ਜਾਂਦੀ। ਉਂਜ ਭਾਵੇਂ ਦੋਵੇਂ ਜਾਣਦੇ ਸਨ ਕਿ ਦੋਸ਼ ਕਿਸੇ ਦਾ ਨਹੀਂ ਸੀ, ਉਹਨਾਂ ਦੇ ਸ਼ਰੀਕੇ-ਕਬੀਲੇ ਦੇ ਰਿਵਾਜਾਂ ਦੇ ਅਧੀਨ ਉਹ ਸਵਿੱਤਰੀ ਦਾ ਸਾਕ ਦੇ ਬੈਠੇ ਸਨ। ਉਹਨਾਂ ਦੀ ਵੱਡੀ ਧੀ ਕਲੋ, ਜਿਹਦੀ ਨਿੱਕੀ ਜਿਹੀ ਉਮਰ ਵਿੱਚ ਮਾਤਾ ਦੇ ਨਾਲ ਇੱਕ ਅੱਖ ਜਾਂਦੀ ਰਹੀ, 30 ਤੋਲੇ ਸਿਉਣਾ ਤੇ 4000 ਨਕਦ ਦੇਣਾ ਕਰਕੇ ਉਹਨਾਂ ਨੇ ਇਸ ਘਰੋਂ ਤੋਰੀ ਸੀ। ਪਰ ਅਜੇ 2 ਵਰ੍ਹੇ ਉਹਨੂੰ ਵਿਆਹੀ ਨੂੰ ਪੂਰੇ ਨਹੀਂ ਹੋਏ ਸਨ, ਕਿਸੇ ਕਸਰ ਨਾਲ ਮਰ ਗਈ।
ਉਹਦੇ ਸੱਥਰ ਉੱਤੇ ਸ਼ਰੀਕਾਂ ਦੇ ਸਾਰੇ ਸਿਆਣਿਆਂ ਨੇ ਆਖ ਵੇਖ ਕੇ ਧੰਨੇ ਨੂੰ ਸਵਿੱਤਰੀ ਦਾ ਸਾਕ ਕਰਨ ਲਈ ਮਨਾ ਲਿਆ। ਨਾਲੇ ਪਹਿਲੇ ਦਿਨੋਂ ਇਹ ਰੀਤ ਤੁਰੀ ਆਉਂਦੀ ਸੀ, ਕੋਈ ਨਵੀਂ ਗੱਲ ਥੋੜ੍ਹਾ ਉਹ ਕਰਨ ਲੱਗੇ ਸਨ। ਜੇ ਉਹ ਨਾ ਕਰਦੇ ਤਾਂ ਸਾਰੇ ਅੰਗ-ਸਾਕਾਂ ਵਿੱਚ ਚਰਚਾ ਹੋਣੀ ਸੀ, ਜਿਹੜੀ ਤੋਏ-ਤੋਏ ਆਸਿਆਂ-ਪਾਸਿਆਂ ਵਾਲੇ ਕਰਦੇ, ਉਹ ਵਾਧੇ ਦੀ। ਇਹੋ ਸਾਰਾ ਕੁਝ ਸੋਚ ਕੇ ਧੰਨੇ ਮੱਲ ਨੇ ਮੂਲ ਚੰਦ ਨੂੰ ਸ਼ਗਨ ਦਿੱਤਾ ਸੀ, "ਖੂਹ ਵਿੱਚ ਡਿੱਗਦਾ ਥੋਡਾ ਸ਼ਰੀਕਾ ਕਬੀਲਾ, ਪਰ ਮੈਂ ਥੋਡਾ ਕੀ ਵਿਗਾੜਿਆ ਸੀ?" ਤੇ ਸਵਿੱਤਰੀ ਦੀ ਏਸ ਗੱਲ ਦਾ ਉਹਦੀ ਮਾਂ ਕੋਲ ਪਛਤਾਵੇ ਤੋਂ ਬਿਨਾਂ ਕੋਈ ਜਵਾਬ ਨਹੀਂ ਸੀ ਹੁੰਦਾ। ਪਛਤਾਵੇ ਦੇ ਹੰਝੂਆਂ ਤੋਂ ਵੱਧ ਬੇਅਰਥ ਸ਼ੈਅ ਸ਼ਾਇਦ ਦੁਨੀਆਂ ਵਿੱਚ ਹੋਰ ਕੋਈ ਨਹੀਂ। ਸਵਿੱਤਰੀ ਸੋਚਦੀ ਤੇ ਅੱਖਾਂ ਪੂੰਝ ਕੇ ਉੱਠ ਖਲੋਂਦੀ। ਅੱਜ ਤਾਈਂ ਉਹ ਆਪਣੀ ਮਾਂ ਤੋਂ ਬਿਨਾਂ ਕਿਸੇ ਦੇ ਸਾਹਮਣੇ ਦੁੱਖ ਫੋਲ ਕੇ ਰੋਈ ਵੀ ਨਹੀਂ ਸੀ। ਹੁਣ ਵੀ ਜਦੋਂ ਉਹਨੇ ਆਪਣੀਆਂ ਅੱਖਾਂ ਸਿੱਲ੍ਹੀਆਂ ਹੁੰਦੀਆਂ ਜਾਪੀਆਂ ਤਾਂ ਉਹ ਉੱਠ ਕੇ ਬਹਿ ਗਈ। ਬੈਠਿਆਂ-ਬੈਠਿਆਂ ਉਹਨੇ ਜ਼ੋਰ ਲਾ ਕੇ ਮੁਸਕਰਾਉਣ ਦਾ ਯਤਨ ਕੀਤਾ ਤੇ ਪਹਿਲਾਂ ਵਾਂਗ ਦੋਏ ਚੀਚੀਆਂ ਦੋਹਾਂ ਗੱਲ੍ਹਾਂ ਦੇ ਵਿਚਕਾਰ ਖੋਭ ਲਈਆਂ। ਸਾਹਮਣੇ ਟੰਗੇ ਪੁਰਾਣੇ ਛੱਜ ਵੱਲ ਵੇਂਹਦਿਆਂ ਉਹਨੂੰ ਇੰਜ ਜਾਪਿਆ ਜਿਵੇਂ ਉਹ ਵੱਡੇ ਸਾਰੇ ਸ਼ੀਸ਼ੇ ਵਿੱਚ ਆਪਣਾ ਮੂੰਹ ਵੇਖ ਰਹੀ ਹੋਵੇ ਤੇ ਆਪਣੀ ਮੁਸਕਰਾਹਟ ਉਹਨੂੰ ਏਡੀ ਓਪਰੀ ਲੱਗੀ ਕਿ ਉਹਨੂੰ ਸੱਚੀਂ ਹਾਸੀ ਆ ਗਈ। ਛੱਜ ਵੱਲ ਵੇਂਹਦਿਆਂ ਉਹ ਇੰਨੀ ਉੱਚੀ ਹੱਸੀ, ਜਿੰਨੀ ਉੱਚੀ ਉਹ ਏਸ ਘਰ ਆ ਕੇ ਕਦੇ ਨਹੀਂ ਸੀ ਹੱਸੀ। "ਹੈਂ? ਮੈਂ ਆਖਿਆ ਕੀ ਹੋ ਗਿਆ?" ਭੀੜੇ ਬੂਹੇ 'ਚੋਂ ਆਪਣੀ ਘਸੀ ਐਨਕ ਬੋਚਦਾ ਮੂਲ ਚੰਦ ਜਦੋਂ ਅਗਾਂਹ ਹੋਇਆ ਤਾਂ ਸਵਿੱਤਰੀ ਸਹਿਮ ਕੇ ਚੁੱਪ ਹੋ ਗਈ। ਦੂਜੇ ਪਲ ਸਵਿੱਤਰੀ ਨੂੰ ਮੂਲ ਚੰਦ ਇੰਜ ਲੱਗਾ ਜਿਵੇਂ ਉਹ ਉਹਦਾ ਪਤੀ ਨਹੀਂ, ਕੁਝ ਹੋਰ ਹੋਵੇ। ਪਰ ਕੁਝ ਹੋਰ ਕੀ? ਬਿੰਦ ਦਾ ਬਿੰਦ ਉਹਨੇ ਸੋਚਿਆ ਤੇ ਫੇਰ ਪਹਿਲਾਂ ਨਾਲੋਂ ਵੀ ਉੱਚੀ-ਉੱਚੀ ਹੱਸਣ ਲੱਗ ਪਈ। ਮੂਲ ਚੰਦ ਉਸ ਮਿੱਟੀ ਦੇ ਬੁੱਢੇ ਬਾਵੇ ਵਰਗਾ ਲੱਗਦਾ ਸੀ, ਜਿਹੜਾ ਉਸ ਨੇ ਇੱਕ ਵਾਰੀ ਕਿਸੇ ਵੱਡੇ ਸ਼ਹਿਰ ਵੱਡੀ ਸਾਰੀ ਸ਼ੀਸ਼ੇ ਦੀ ਅਲਮਾਰੀ ਵਿੱਚ ਪਿਆ ਵੇਖਿਆ ਸੀ। ਉਹਦੇ ਨਿੱਕੀ ਜਿਹੀ ਧੋਤੀ ਬੰਨ੍ਹੀ ਹੋਈ ਸੀ ਤੇ ਹੱਥ ਵਿੱਚ ਸੋਟੀ ਫੜੀ ਉਹ ਕੁੱਬਾ ਹੋਇਆ ਜਿਵੇਂ ਬੋੜੇ ਮੂੰਹ ਨਾਲ ਮੁਸਕਰਾ ਰਿਹਾ ਸੀ। ਆਪੇ ਈ ਕਿਵੇਂ ਹਿੱਲੀ ਜਾਂਦਾ ਸੀ, ਇੱਕ ਬਿੰਦ ਵੀ ਨਹੀਂ ਸੀ ਟਿਕਦਾ। "ਹੈਂ, ਅੱਜ ਕਿਤੇ ਕਮਲੀ ਤਾਂ ਨਹੀਂ ਹੋ ਗਈ?" ਮੂਲ ਚੰਦ ਨੇ ਆਪਣੇ ਅਗਲੇ ਵਿਰਲੇ ਦੰਦ ਕੱਢ ਕੇ ਓਪਰੀ ਹਾਸੀ ਹੱਸਦਿਆਂ ਆਖਿਆ। ਪਰ ਸਵਿੱਤਰੀ ਨੇ ਜਦੋਂ ਉਹਦੀਆਂ ਕੱਚੀਆਂ ਗੰਨੀਆਂ ਵਾਲੀਆਂ ਅੱਖਾਂ ਵੱਲ ਤੱਕਿਆ ਤਾਂ ਉਹਨੂੰ ਕਚਿਆਣ ਜਿਹੀ ਆਉਣ ਲੱਗ ਪਈ। ਪਰ ਸੱਚੀਂ ਅੱਜ ਉਹਨੇ ਕੁਝ ਹੋ ਜ਼ਰੂਰ ਗਿਆ ਸੀ। ਉਹ ਮੂਲ ਚੰਦ ਦੇ ਮੂੰਹ ਵੱਲ ਝਾਕ-ਝਾਕ ਕੇ ਝੱਲਿਆਂ ਵਾਂਗ ਹੀ ਹੱਸੀ ਜਾਂਦੀ ਸੀ। "ਸੱਚੀਂ, ਹੈਂ? ਅੱਜ ਤੈਨੂੰ ਕੀ ਹੋਈ ਜਾਂਦਾ?" ਮੂਲ ਚੰਦ ਨੇ ਤੀਜੀ ਵਾਰ ਕੁਝ ਡਰੀ ਆਵਾਜ਼ ਵਿੱਚ ਪੁੱਛਿਆ। "ਕੁਸ਼ ਨਹੀਂ।" ਸਵਿੱਤਰੀ ਨੇ ਹਾਸੀ ਰੋਕ ਕੇ ਮੁਸਕਰਾਉਂਦਿਆਂ ਬੜੀ ਬੇਝਿਜਕ ਹੋ ਕੇ ਮੂਲ ਚੰਦ ਦੀ ਬਾਂਹ ਫੜ ਲਈ। "ਤੂੰ ਮੇਰੇ ਕੋਲ ਬਹਿ ਜਾ।" ਮੂਲ ਚੰਦ ਦੀਆਂ ਅੱਖਾਂ ਜਿਵੇਂ ਤਾਲੇ ਲੱਗ ਗਈਆਂ ਹੋਣ। ਉਹ ਸਵਿੱਤਰੀ ਦੇ ਮੂੰਹ ਵੱਲ, ਉਹਦੀਆਂ ਦੋਹਾਂ ਗੱਲ੍ਹਾਂ ਦੇ ਡੂੰਘਾਂ ਵੱਲ ਬਿਤਰ-ਬਿਤਰ ਝਾਕਦਾ ਹੌਲੀ ਦੇਣੇ ਮੰਜੇ ਦੀ ਬਾਹੀ ਉੱਤੇ ਬਹਿ ਗਿਆ। ਪਰ ਉਹਨੇ ਜਾਪਿਆ, ਉਹਦੀਆਂ ਐਨਕਾਂ ਬੜੀਆਂ ਮੈਲੀਆਂ ਹੋ ਗਈਆਂ ਸਨ, ਉਹਨੂੰ ਐਵੇਂ ਧੁੱਪ-ਛਾਂ ਈ ਦਿਸਦੀ ਸੀ। "ਵੇਖੀਂ, ਮੇਰੀਆਂ ਗੱਲ੍ਹਾਂ ਵਿੱਚ ਟੋਏ ਪੈਂਦੇ ਆ।" ਸਵਿੱਤਰੀ ਨੇ ਉਂਜ ਹੀ ਮੁਸਕਰਾਉਂਦਿਆਂ ਮੂਲ ਚੰਦ ਦੀਆਂ ਐਨਕਾਂ ਵਿੱਚੋਂ ਈ ਸਿੱਧਾ ਉਹਦੀਆਂ ਅੱਖਾਂ ਵਿੱਚ ਤੱਕਦਿਆਂ ਆਪਣੀ ਸੱਜੀ ਗੱਲ੍ਹ ਨੂੰ ਚੀਚੀ ਲਾ ਕੇ ਏਡੇ ਸਿੱਧੇ ਸ਼ਬਦਾਂ ਵਿੱਚ ਪੁੱਛਿਆ ਕਿ ਮੂਲ ਚੰਦ ਨੇ ਸੰਗ ਨਾਲ ਅੱਖਾਂ ਨੀਵੀਆਂ ਪਾ ਲਈਆਂ ਤੇ ਖਾਸਾ ਚਿਰ ਉਹਤੋਂ ਬੋਲਿਆ ਨਾ ਗਿਆ। "ਦੱਸ ਵੀ, ਤੂੰ ਤਾਂ ਕੁੜੀਆਂ ਵਾਂਗੂੰ ਸੰਗਦਾ ਏਂ।" ਸਵਿੱਤਰੀ ਠਠਾਕਾ ਮਾਰ ਕੇ ਹੱਸ ਪਈ। "ਪੈਂਦੇ ਐ, ਹੈਂ?" "ਹਾਂ।" ਮੂਲ ਚੰਦ ਨੇ ਉਵੇਂ ਅੱਖਾਂ ਨੀਵੀਆਂ ਪਾਈ ਆਖਿਆ, "ਸੋਹਣੇ ਲੱਗਦੇ ਆ।" ਮੂਲ ਚੰਦ ਦਾ ਦਿਲ ਬੜੀ ਕਾਹਲੀ-ਕਾਹਲੀ ਧੜਕਣ ਲੱਗ ਪਿਆ ਸੀ। ਉਹਨੇ ਸਵਿੱਤਰੀ ਤੋਂ ਛੇਤੀ ਦੇਣੇ ਆਪਣੀ ਬਾਂਹ ਛੁਡਾ ਲਈ ਤੇ ਉੱਠ ਕੇ ਭਮੱਤਰੀਆਂ ਅੱਖਾਂ ਨਾਲ ਘਚੋਰ ਕੋਠੜੀਆਂ ਦੇ ਬੂਹੇ ਵਿੱਚੋਂ ਦੀ ਹੱਟੀ ਵੱਲ ਵੇਖਣ ਲੱਗ ਪਿਆ ਤੇ ਫੇਰ ਕੁੜੀਆਂ ਵਾਂਗ ਸੰਗਦਿਆਂ
ਇੱਕ ਜ਼ੋਰ ਨਜ਼ਰ ਸਵਿੱਤਰੀ ਵੱਲ ਝੁਕਿਆ ਤੇ ਨੀਵੀਂ ਪਾ ਕੇ ਬੋਲਿਆ, "ਹੱਟੀ ਸੁੰਨੀ ਐ, ਕੋਈ ਆ ਜਾਂਦਾ, ਕੋਈ ਨਹੀਂ ਆਉਂਦਾ। ਤੂੰ ਬਿੰਦ ਬਹਿ ਜਾ ਜਾ।" ਸਵਿੱਤਰੀ ਨੇ ਫੇਰ ਉਹਦੀ ਬਾਂਹ ਫੜ ਕੇ ਖਿੱਚ ਲਈ। "ਠਹਿਰ, ਠਹਿਰ, ਹੈਂ? ਅੱਜ ਤੈਨੂੰ ਹੋਇਆ ਕੀ ਐ? ਕਮਲੀ ਨਾ ਸਿਆਣੀ।" ਗੁੱਝੇ ਹਿਰਖ ਵਾਲੀ ਮੁਸਕਰਾਹਟ ਉਹਨੇ ਆਪਣੇ ਅਧਖੜ ਚਿਹਰੇ ਉੱਤੇ ਲਿਆ ਕੇ ਆਪਣੀ ਬਾਂਹ ਛੁਡਾਉਂਦਿਆਂ ਆਖਿਆ, "ਮੈਂ ਡਿਉਢੀ ਦਾ ਵਾਰ ਵੇਖ ਆਵਾਂ।" ਆਪਣਾ ਅੱਧ-ਗੰਜਾ ਸਿਰ ਖੁਰਕਦਿਆਂ ਉਹ ਕਾਹਲੀ-ਕਾਹਲੀ ਗਲੀ ਵਾਲੇ ਪਾਸੇ ਦਰਵਾਜ਼ੜੇ ਵੱਲ ਚਲਾ ਗਿਆ। ਜਦੋਂ ਬੂਹਾ ਅੜਾ ਕੇ ਵਾਪਸ ਮੁੜਿਆ ਤਾਂ ਉਹਦਾ ਚਿਹਰਾ ਡਰ ਅਤੇ ਗੁੱਸੇ ਨਾਲ ਅਜਿਹਾ ਘਿਨਾਉਣਾ ਹੋ ਗਿਆ, ਲੱਗਦਾ ਸੀ ਕਿ ਸਵਿੱਤਰੀ ਦਾ ਉਹਨੂੰ ਵੇਖਣ ਨੂੰ ਜੀਅ ਨਾ ਕੀਤਾ। "ਕਮਲੀ ਨਾ ਸਿਆਣੀ।" ਉਹਦੇ ਕੋਲ ਆ ਕੇ ਮੂਲ ਚੰਦ ਨੇ ਆਖਿਆ, "ਅੱਜੇ ਘਰ ਸਾਂਭਣਾ ਪਿਆ ਸੀ, ਅੱਜ ਸਾਰੇ ਬਾਰ ਚੌੜ-ਚਪੱਟ ਕਰ ਛੱਡੇ ਆ। ਜੇ ਭਲਾ ਕੋਈ ਬੰਦਾ ਅੰਦਰ ਵੜ ਕੇ ਬਹਿ ਜੇ ਫੇਰ?" ਸਵਿੱਤਰੀ ਦੀਆਂ ਗੱਲ੍ਹਾਂ ਦੇ ਡੂੰਘ ਪੋਚੇ ਗਏ।
ਉਹਦੀਆਂ ਤਿੱਖੇ ਕੋਇਆਂ ਵਾਲੀਆਂ ਮੋਟੀਆਂ ਕਾਲੀਆਂ ਅੱਖਾਂ ਦੇ ਦੋਹੇਂ ਪਾਸੇ ਰਤਾ ਲਾਲੀ ਆ ਗਈ। ਬਿੰਦ ਦਾ ਬਿੰਦ ਮੂਲ ਚੰਦ ਦੇ ਘਰੇੜੇ ਖਾਧੇ ਦੰਦਾਂ ਵੱਲ ਉਹ ਵੇਂਹਦੀ ਰਹੀ ਤੇ ਫੇਰ ਬੜੀ ਓਪਰੀ ਤਰ੍ਹਾਂ ਮੁਸਕਰਾਉਂਦਿਆਂ, ਜਿਸ ਨਾਲ ਉਹਦੀਆਂ ਗੱਲ੍ਹਾਂ ਵਿੱਚ ਉਹ ਡੂੰਘ ਨਹੀਂ ਸਨ ਪਏ, ਬੋਲੀ, "ਬੰਦਾ ਏਥੋਂ ਜੂੰਆਂ ਲੈ ਕੇ ਜਾਊ?" ਮੂਲ ਚੰਦ ਨੂੰ ਜਾਪਿਆ ਜਿਵੇਂ ਸਵਿੱਤਰੀ ਨੇ ਉਹਦੇ ਸਾਹਮਣੇ ਬੋਲ ਕੇ ਬੜੀ ਗੁਸਤਾਖ਼ੀ ਕੀਤੀ ਸੀ। ਗੁੱਸੇ ਨਾਲ ਉਹਦੀਆਂ ਕੱਚੀਆਂ ਅੱਖਾਂ ਦੀਆਂ ਗੰਨੀਆਂ ਸਖ਼ਤ ਹੋ ਗਈਆਂ। "ਕੀ ਆਖਿਆ?" ਉਹਨੇ ਰੋਹ ਭਰੇ ਲਹਿਜੇ ਵਿੱਚ ਆਖਿਆ। ਪਰ ਸਵਿੱਤਰੀ ਦਾ ਚਿਹਰਾ ਉਸ ਓਪਰੀ ਮੁਸਕਰਾਹਟ ਨਾਲ ਬੇਸਿਆਣ ਹੋ ਗਿਆ ਲੱਗਦਾ ਸੀ। "ਤੂੰ ਅੱਜ ਭੰਗ ਪੀਤੀ ਐ?" ਮੂਲ ਚੰਦ ਹੋਰ ਉੱਚੀ ਬੋਲਿਆ। "ਏਸ ਘਰ 'ਚ ਤਾਂ ਚੂਹੇ ਕੁਚਲਿਆਂ ਨੂੰ ਤਰਸਦੇ ਆਂ, ਮੈਨੂੰ ਭੰਗ ਕਿੱਥੇ ਐ? ਇਹ ਘਰ ਲੱਖਪਤੀਆਂ ਦੇ ਐ, ਤੇਰੇ ਪੇਕਿਆਂ ਵਾਂਗੂੰ ਧੇਲੇ-ਧੇਲੇ ਦਾ ਤੇਲ ਵੇਚਣ ਵਾਲਿਆਂ ਦਾ ਨਹੀਂ। ਹਾਂ, ਥੋਡੇ ਲੱਖਾਂ ਨੂੰ ਨਾਲੇ ਲੱਖਾਂ ਦੇ ਪਤੀਆਂ ਨੂੰ ਕਿਸੇ ਨੇ ਥੇਲੀ 'ਤੇ ਰੱਖ ਕੇ ਚੱਟਣੇ ਐ।" "ਤੇਰੀ ਜ਼ਬਾਨ ਨੂੰ ਅੱਜ ਕੀ ਹੋਇਆ?" "ਮੇਰੀ ਜ਼ਬਾਨ ਨੂੰ ਤਾਂ ਕੁਸ਼ ਨਹੀਂ ਹੋਇਆ, ਚੰਗੀ ਭਲੀ ਐ।" ਸਵਿੱਤਰੀ ਅਜੇ ਵੀ ਉਵੇਂ ਮੁਸਕਰਾਉਂਦੀ ਦਿਸ ਰਹੀ ਸੀ। "ਥੋਡਾ ਘੋੜਵਾਂ ਕਬੀਲਾ ਈ ਸਾਰਾ ਕੰਜਰਾਂ ਦਾ ਐ।" "ਇਵੇਂ ਇਹੋ ਬੱਸ?" ਗੁੱਸੇ ਵਿੱਚ ਮੂਲ ਚੰਦ ਤੋਂ ਉੱਥੇ ਖੜੋਤਾ ਨਾ ਗਿਆ। ਉਹ ਸਵਿੱਤਰੀ ਦੀ ਹੋਰ ਕੋਈ ਗੱਲ ਸੁਣੇ ਬਿਨਾਂ ਘਚੋਰ ਕੋਠੜੀਆਂ ਦੇ ਨੀਵੇਂ ਬੂਹਿਆਂ ਵਿੱਚੋਂ ਦੀ ਕੋਡਾ-ਕੋਡਾ ਹੋ ਕੇ ਹੱਟੀ ਅੰਦਰ ਜਾ ਵੜਿਆ ਤੇ ਹੱਟੀ ਵੜਨ ਲੱਗਿਆਂ ਉਹਨੇ ਅਖ਼ੀਰਲੀ ਘਚੋਰ ਕੋਠੜੀ ਦਾ ਬੂਹਾ ਵੀ ਅੜਾ ਲਿਆ। ਸਵਿੱਤਰੀ ਨੇ ਉਹਨੂੰ ਇੰਜ ਜਾਂਦਿਆਂ ਵੇਖ ਕੇ ਇੱਕ ਹੋਰ ਠਹਾਕਾ ਮਾਰਿਆ ਤੇ ਫੇਰ ਚੁੰਨੀ ਨਾਲ ਮੂੰਹ-ਸਿਰ ਵਲ੍ਹੇਟ ਕੇ ਪੈ ਗਈ। ਆਥਣ ਤਾਈਂ ਨਾ ਮੂਲ ਚੰਦ ਘਰ ਆਇਆ, ਨਾ ਉਹ ਮੰਜਿਓਂ ਉੱਠੀ। ਉਹਦੇ ਸਿਰ ਨੂੰ ਨੀਂਦ ਵਰਗੀ ਘੂਕੀ ਚੜ੍ਹਨ ਲੱਗ ਪਈ ਸੀ। ਨਿਢਾਲ ਹੋਈ ਉਹ ਅੱਧ-ਸੁਰਤੀ ਵਿੱਚ ਪਈ ਰਹੀ। ਆਥਣੇ ਜਦੇ ਉਹ ਮੰਜਿਓਂ ਉੱਠੀ ਤਾਂ ਉਹਨੂੰ ਇੰਜ ਲੱਗਿਆ ਜਿਵੇਂ ਉਹ ਓਪਰੇ ਘਰ ਫਿਰਦੀ ਹੋਵੇ। ਰੋਟੀ ਦਾ ਵੇਲਾ ਸੀ। ਨਾ ਉਹਨੂੰ ਭਾਂਡਿਆਂ ਵਾਲੀ ਟੋਕਰੀ ਲੱਭਦੀ ਸੀ, ਨਾ ਦਾਲ ਵਾਲਾ ਕੁੱਜਾ। ਚੁੱਲ੍ਹਾ, ਹਾਰਾ, ਮੂਹੜੇ ਸਭ ਇੰਜ ਲੱਗਦੇ ਸਨ ਜਿਵੇਂ ਉਹਨੇ ਇਹ ਅੱਗੇ ਕਦੇ ਨਹੀਂ ਸਨ ਵੇਖੇ। ਇੰਜ ਹੀ ਘਾਊਂ-ਮਾਊਂ ਹੋਈ ਉਹ ਤੁਰੀ-ਫਿਰੀ ਤੇ ਪਤਾ ਨਹੀਂ ਕਦੋਂ ਰੋਟੀ-ਟੁੱਕ ਦਾ ਕੰਮ ਨਿਬੇੜ ਲਿਆ ਤੇ ਰੋਟੀਆਂ ਵਾਲਾ ਛਾਬਾ ਅੱਗੇ ਰੱਖ ਕੇ ਕੰਧ ਨਾਲ ਢੋਅ ਲਾ ਕੇ ਚੁੱਪ-ਚਪੀਤੀ ਬੈਠੀ ਡਿਉਢੀ ਦੇ ਬੂਹੇ ਵੱਲ ਝਾਕਣ ਲੱਗ ਪਈ। ਬਾਹਰੋਂ ਉਹਨੂੰ ਇੱਕ ਵਾਰ ਇੰਜ ਭੁਲੇਖਾ ਪਿਆ ਕਿ ਜਿਵੇਂ ਡਿਉਢੀ ਦਾ ਬੂਹਾ ਬੌਬੀ ਨੰਤੀ ਨੇ ਖੜਕਾਇਆ ਹੋਵੇ। ਉੱਠਣ ਦੀ ਹਿੰਮਤ ਹੀ ਨਾ ਪਈ। "ਲਿਆ ਰੋਟੀ ਪਾ।" ਕੁਝ ਰੁੱਖੀ ਆਵਾਜ਼ ਸਵਿੱਤਰੀ ਨੇ ਸੁਣੀ ਤੇ ਜਦੋਂ ਉਤਾਂਹ ਝਾਕੀ ਤਾਂ ਆਥਣ ਦੇ ਘਸਮੈਲੇ ਚਾਨਣ ਵਿੱਚ ਮੂਲ ਚੰਦ ਦੀ ਸ਼ਕਲ ਉਹਨੂੰ ਓਪਰੀ, ਡਰਾਉਣੀ ਜਿਹੀ ਲੱਗੀ। ਸਵਿੱਤਰੀ ਨੇ ਚੁੱਪ-ਚਪੀਤਿਆਂ ਰੋਟੀ ਪਾ ਕੇ ਉਹਦੇ ਅੱਗੇ ਧਰਤੀ। ਉਵੇਂ ਚੁੱਪ-ਚਪੀਤਿਆਂ ਮੂਲ ਚੰਦ ਨੇ ਖਾ ਲਈ।
ਅੱਜ ਵੀ ਹੱਟੀ ਸੁੰਨ ਐ?" ਰੋਟੀ ਖਾ ਕੇ ਹੱਥ ਧੋਂਦੇ ਮੂਲ ਚੰਦ ਤੋਂ ਸਵਿੱਤਰੀ ਨੇ ਜਿਵੇਂ ਸੁਤੇ ਹੀ ਪੁੱਛ ਲਿਆ। "ਹੂੰ, ਹੱਟੀ ਸੁੰਨੀ ਐ।" ਮੂਲ ਚੰਦ ਜਿਵੇਂ ਆਇਆ ਸੀ, ਉਵੇਂ ਹੱਟੀ ਨੂੰ ਮੁੜ ਗਿਆ। ਸਵਿੱਤਰੀ ਸਾਰੇ ਭਾਂਡੇ ਥਾਉਂ-ਥਾਈਂ ਖਿੱਲਰੇ ਛੱਡ ਕੇ ਮੰਜੀ ਉੱਤੇ ਪੈ ਗਈ। ਕੱਤੇ ਦੀ ਮੱਠੀ ਠੰਢ, ਸੰਘਣੇ ਖਿੜੇ ਤਾਰਿਆਂ ਭਰੀ ਰਾਤ ਵਿੱਚ ਉਹ ਮੂੰਹ ਉਤਾਣੀ ਅਲਾਹਣੀ ਮੰਜੀ ਉੱਤੇ ਇਸ ਕਾਲ ਕੋਠੜੀ ਵਰਗੇ ਵਿਹੜੇ ਵਿੱਚ ਕੱਲ੍ਹ-ਮਕੱਲੀ ਪਈ ਸੀ। ਉਹਨੂੰ ਸੰਘਣੇ ਨੀਲੇ ਅਸਮਾਨ ਵਿੱਚ ਜੜੇ ਤਾਰੇ ਭੀੜ ਵਿਹੜੇ ਦੀਆਂ ਕੰਧਾਂ ਦੇ ਬਨੇਰਿਆਂ ਦੇ ਨਾਲ ਇੰਜ ਲੱਗਦੇ ਸਨ, ਜਿਵੇਂ ਕਿਸੇ ਨੇ ਕੱਚ ਭੰਨ ਕੇ ਖਿੰਡਾਇਆ ਹੋਵੇ। ਫਿਰ ਉਹਨੂੰ ਬੌਬੀ ਨੰਤੀ ਦੀਆਂ ਗੱਲਾਂ ਯਾਦ ਆਉਣ ਲੱਗ ਪਈਆਂ। "ਜਿਹੜਾ ਧੀ-ਪੁੱਤ ਜੁਆਨ ਜਹਾਨ ਖਾਣ ਪਹਿਨਣੋਂ ਬੰਜਾ ਜਾਏ, ਉਹਦੀ ਸੁਤਾ ਮਗਰ ਪਈ ਰਹਿੰਦੀ ਐ ਪੁੱਤ।" ਸਵਿੱਤਰੀ ਨੂੰ ਡਰ ਲੱਗਣ ਲੱਗ ਪਿਆ ਸੀ। ਮਾਤਾ ਨਾਲ ਦਾਗਿਆ ਇੱਕ ਅੱਖੋਂ ਸੱਖਣਾ ਆਪਣੀ ਭੈਣ ਕਾਲੋ ਦਾ ਚਿਹਰਾ ਉਹਨੂੰ ਦਿਸਿਆ ਤੇ ਢੇਰ ਸਾਰੇ ਤਾਰੇ ਮਾਤਾ ਦੇ ਦਾਗਾਂ ਵਾਂਗ ਦਿਸਣ ਲੱਗੇ। ਅਗਲੀ ਸਵੇਰ ਸਵਿੱਤਰੀ ਨੂੰ ਪਤਾ ਨਹੀਂ ਕੀ ਹੋ ਗਿਆ, ਉਹ ਗੁੰਮ-ਸੁੰਮ ਹੋ ਕੇ ਪੈ ਗਈ। ਨਾ ਬੋਲਦੀ ਸੀ, ਨਾ ਹਿੱਲਦੀ ਸੀ, ਨਾ ਕੁਝ ਖਾਂਦੀ ਸੀ, ਨਾ ਪੀਂਦੀ ਸੀ। ਪਥਰਾਈਆਂ ਅੱਖਾਂ ਨਾਲ ਬਿੱਟ-ਬਿੱਟ ਛੱਤ ਵੱਲ ਤੱਕੀ ਜਾਂਦੀ ਸੀ। ਫਿਰ 4 ਦਿਨ ਉਹ ਇੰਜ ਹੀ ਪਈ ਰਹੀ। ਉਹਦੀ ਸੱਸ ਤੇ ਸਹੁਰਾ ਹਰਦੁਆਰੋਂ ਮੁੜ ਆਏ ਸਨ। ਸਹੁਰੇ ਨੇ ਉਹਦੀ ਹਾਲਤ ਵੇਖ ਕੇ ਚੇਲੇ ਤੋਂ ਪੁੱਛ ਲਿਆਂਦੀ। ਚੇਲੇ ਨੇ ਦੱਸਿਆ, ਉਹਨੂੰ ਉਹਦੀ ਵੱਡੀ ਭੈਣ ਦੀ ਰੁੰਨਣ ਹੋ ਗਈ। ਚੇਲੇ ਨੇ ਉਪਾਅ ਵੀ ਕੀਤਾ, ਪਰ ਸ਼ੈ ਦੀ ਪਕੜ ਕਰੜੀ ਸੀ। ਚੇਲੇ ਦੀ ਪੇਸ਼ ਨਾ ਗਈ। ਪੰਜਵੇਂ ਦਿਨ ਸਵਿੱਤਰੀ ਦੀ ਮਾਂ ਆ ਗਈ। ਉਹਨੇ ਹਲੂਣ-ਹਲੂਣ ਕੇ ਸਵਿੱਤਰੀ ਨੂੰ ਬੁਲਾਇਆ। ਉਹਨੇ ਮਾਂ ਦੇ ਮੂੰਹ ਨੂੰ ਦੋਹਾਂ ਹੱਥਾਂ ਨਾਲ ਟੋਹਿਆ ਤੇ ਅੱਖਾਂ ਝਮਕਣ ਲੱਗ ਪਈ। "ਮਾਂ!" ਜਦੋਂ ਉਹਦੇ ਮੂੰਹੋਂ ਆਵਾਜ਼ ਨਿਕਲੀ ਤਾਂ ਮਾਂ ਧਾਹ ਮਾਰ ਕੇ ਉਹਦੇ ਗਲ ਨੂੰ ਚੰਬੜ ਗਈ। ਪਰ ਸਵਿੱਤਰੀ ਦੀਆਂ ਅੱਖਾਂ ਫੇਰ ਉਂਜ ਦੀਆਂ ਉਂਜ ਖੜੋ ਗਈਆਂ। ਅਚਾਨਕ ਉਹ ਉਂਜ ਬੋਲਣ ਲੱਗ ਪਈ, ਜਿਵੇਂ ਕਾਠ ਦੀ ਗੁੱਡੀ ਦਾ ਮੂੰਹ ਹਿੱਲਦਾ ਹੋਵੇ। ਅੱਖਾਂ ਉਹਦੀਆਂ ਉਵੇਂ ਆ ਹਿੱਲ ਰਹੀਆਂ। "ਮੈਂ ਤੇਰੀ ਕਾਲੋ। ਪਰ ਤੂੰ ਮਾਏ ਮੇਰੀ ਏਸ ਭੈਣ ਨੂੰ ਕਿਉਂ ਕਸਾਈਆਂ ਦੇ ਦੇ ਦਿੱਤਾ? ਮੈਂ ਅੱਗੋਂ ਏਸ ਘਰੇ ਕਿਹੜਾ ਸੁਰਗ ਭੋਗ ਕੇ ਮਰੀ ਸੀ? ਇਹਨਾਂ ਤੇਰੇ ਵੱਡੇ ਸਹੇੜੇ ਨੇ ਨਾ ਮੈਨੂੰ ਜਿਉਂਦੀ ਨੂੰ ਰੱਜਵੀਂ ਰੋਟੀ ਦਿੱਤੀ, ਨਾ ਮੰਜੇ 'ਚ ਪਈ ਨੂੰ ਦੋ ਪੈਸਿਆਂ ਦੀ ਦਵਾਈ ਲਿਆ ਕੇ ਦਿੱਤੀ ਤੇ ਤੂੰ ਮਾਂ ਕੀ ਵੇਖਿਆ ਸੀ ਅੱਗ ਲਾਉਣੇ ਕਿਸੇ ਨੇ ਇਹਨਾਂ ਦੇ ਲੱਖਾਂ ਨੂੰ, ਹੈਂ ਤੂੰ ਮੈਨੂੰ ਇਹ ਦੱਸ?" ਇੱਕ ਹੋਰ ਤੇ ਸਵਿੱਤਰੀ ਦੀ ਜੀਭ ਫੇਰ ਠਾਕੀ ਗਈ। ਅੱਖਾਂ ਸੁੱਕਣ ਸੁੱਕੀਆਂ ਉਂਜ ਹੀ ਪੱਥਰ ਦੇ ਵੱਟਿਆਂ ਵਾਂਗ ਟਿਕੀਆਂ ਛੱਤ ਨਾਲ ਵੇਂਹਦੀਆਂ ਰਹੀਆਂ ਤੇ ਅਗਲੇ ਦਿਨ ਸਵਿੱਤਰੀ ਪੂਰੀ ਹੋ ਗਈ। ਜਦੋਂ ਨੁਹਾ-ਧੁਹਾ ਕੇ ਰੇਸ਼ਮੀ ਸੂਟ ਪਵਾ ਕੇ ਉਹਨੂੰ ਸੀੜ੍ਹੀ ਉੱਤੇ ਪਾਇਆ ਤਾਂ ਉਸ ਦਾ ਸਹੁਰਾ ਅੰਦਰੋਂ ਹੱਥ ਵਿੱਚ ਕੌਲੀ ਫੜੀ ਵਿਹੜੇ ਵਿੱਚ ਆ ਕੇ ਉਸ ਦੀ ਸੀੜ੍ਹੀ ਕੋਲ ਖੜ੍ਹਾ ਹੋ ਗਿਆ। ਕੌਲੀ ਵਿੱਚ ਰਗੜੇ ਹੋਏ ਨੀਲੇ ਥੋਥੇ ਦੀਆਂ ਦੋ ਚੂੰਢੀਆਂ ਭਰ ਕੇ ਉਹਨੇ ਸਵਿੱਤਰੀ ਦੀਆਂ ਤਿੱਖੇ ਕੋਇਆਂ ਵਾਲੀਆਂ ਰਤਾ ਕੁ ਖੁੱਲ੍ਹੀਆਂ ਰਹਿ ਗਈਆਂ ਅੱਖਾਂ 'ਚ ਪਾ ਦਿੱਤੀਆਂ। "ਹੁਣ ਆਵਦੀ ਭੈਣ ਵਾਂਗੂੰ ਮਗਰ ਨਿਗਾ ਨਾ ਰੱਖੀਂ, ਸਾਡੀ ਜੜ੍ਹ ਵੀ ਲੱਗ ਲੈਣ ਦਿਉ। ਕਿਉਂ ਸਾਡੇ ਮਗਰ ਪਈ ਐਂ?" ਤੇ ਉਸ ਵੇਲੇ ਸਵਿੱਤਰੀ ਦੀਆਂ ਪੰਜਾਂ ਦਿਨਾਂ ਦੀਆਂ ਸੁੱਕਣ-ਸੁੱਕੀਆਂ ਅੱਖਾਂ ਦੇ ਬਾਹਰਲੇ ਤਿੱਖੇ ਕੋਇਆਂ ਵਿੱਚੋਂ ਪਤਾ ਨਹੀਂ ਪਾਣੀ ਕਿਵੇਂ ਸਿੰਮ ਪਿਆ। ਕਹਾਣੀ ਵਧੀਆ ਲੱਗੀ, ਲਾਈਕ ਜ਼ਰੂਰ ਕਰਨਾ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। ਧੰਨਵਾਦ ਜੀ।